Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡਾ ਬਸ ਇੱਕੋ ਹੀ ਮਕਸਦ ਹੈ ਕਿ ਅਸੀਂ ਆਪਣੇ ਪਿਆਰਿਆਂ ਨੂੰ ਗੁਰੂ ਚਰਨਾਂ ਦੇ ਨਾਲ ਗੁਰੂ ਦੇ ਪਿਆਰੇ ਬਣਾਈਏ, ਤਾਂ ਕਿ ਉਹਨਾਂ ਨੂੰ ਆਪਣੇ ਕਰਮ ਚੰਗੇ ਬਦਲਣ ਜਾਣ ਲਈ ਅਸੀਂ ਉਹਨਾਂ ਦੀ ਸਹਾਇਤਾ ਕਰ ਸਕੀਏ। ਸਾਡਾ ਸਿਰਫ ਇੱਕੋ ਹੀ ਮਕਸਦ ਹੁੰਦਾ ਹੈ ਕਿ ਹਰ ਕੋਈ ਗੁਰੂ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਸਾਰੇ ਸੰਗਤ ਜੁੜਨ, ਗੁਰਸਿੱਖ ਬਣਨ ਅਤੇ ਆਪਣੀ ਹਰ ਇੱਕ ਮਨੋਕਾਮਨਾ ਉਹ ਪੂਰੀ ਕਰ ਸਕਣ। ਕਈ ਭੁੱਲੇ ਭਟਕੇ ਹੁੰਦੇ ਹਨ, ਜਿੱਦਾਂ ਕਿਸੇ ਦਿਨ ਕੋਈ ਕਿਸੇ ਵਿਅਕਤੀ ਦਾ ਕਿਹਾ ਹੋਇਆ ਕੋਈ ਗੱਲ ਅਗਲੇ ਦੇ ਮਨ 'ਤੇ ਲੱਗ ਜਾਂਦੀ ਹੈ, ਉਹ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰ੍ਹਾਂ ਸਾਡਾ ਬਸ ਇੱਕੋ ਹੀ ਮਕਸਦ ਹੁੰਦਾ ਹੈ ਕਿ ਅਸੀਂ ਆਪਣੇ ਪਿਆਰਿਆਂ ਨੂੰ ਗੁਰ ਗੁਰਸਿੱਖੀ ਜੀਵਨ ਨਾਲ ਜੋੜ ਸਕੀਏ, ਤਾਂ ਕਿ ਉਹ ਆਪਣੇ ਇੱਧਰ ਉੱਧਰ ਭਟਕਣ ਦੇ ਨਾਲੋਂ ਆਪਣੇ ਪਿਆਰੇ ਗੁਰੂ, ਆਪਣੇ ਸਿੱਖ ਧਰਮ ਨੂੰ ਛੱਡੇ ਨਾ ਅਤੇ ਆਪਣੇ ਸਿੱਖ ਧਰਮ ਦੇ ਰਾਹੀਂ, ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਹੀਂ ਆਪਣੀ ਹਰ ਮਨੋਕਾਮਨਾ ਪੂਰੀ ਕਰ ਸਕੇ, ਆਪਣਾ ਗੁਰੂ ਮੰਨ ਸਕੇ ਕਿ ਇਹ ਮੇਰਾ ਗੁਰੂ ਹੈ, ਇਹ ਮੇਰਾ ਧਰਮ ਹੈ, ਇਸ ਦੇ ਨਾਲ ਹੀ ਮੈਂ ਜੀਣਾ ਹੈ, ਇਸੇ ਧਰਮ ਦੇ ਵਿੱਚ ਹੀ ਮੈਂ ਮਰਨਾ ਹੈ, ਮੈਨੂੰ ਇੱਧਰ ਉੱਧਰ ਭਟਕਣ ਦੀ ਕੋਈ ਲੋੜ ਨਹੀਂ। ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਹੈ ਨਾ, ਜਿੱਦਾਂ ਕਿਸੇ ਨੇ ਉਹਨੂੰ ਕਹਿ ਤਾ, ਉਹਨੇ ਉਹੀ ਕੰਮ ਕਰਨਾ ਹੈ ਕਿ ਪਤਾ ਨਹੀਂ ਇਸ ਇਸ ਕੰਮ ਨੂੰ ਕਰਕੇ ਮੈਨੂੰ ਕੁਛ ਮਿਲ ਜੇ। ਕਈ ਤਾਂ ਮੈਂ ਇਹੋ ਜਿਹੇ ਸਿੱਖ ਪਿਆਰੇ ਵੀ ਦੇਖੇ ਨੇ ਕਿ ਜਿਹੜੇ ਕਿ ਇਹ ਨਹੀਂ ਜਾਣਦੇ ਕਿ ਉਹਨਾਂ ਦਾ ਸਭ ਤੋਂ ਉੱਚੀ ਸੁੱਚੀ ਬਾਣੀ ਜੋ ਬਾਬਾ ਜੀ ਨੇ ਰਚੀ ਹੈ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਰਚੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਰਚੀ ਹੈ, ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਸਾਰੇ ਗੁਰੂਆਂ ਪੀਰਾਂ ਨੇ ਮਿਲ ਕੇ ਗੁਰਬਾਣੀ ਰਚੀ ਹੈ, ਉਸ ਤੋਂ ਇਲਾਵਾ ਤੁਸੀਂ ਜਿੱਥੇ ਮਰਜ਼ੀ ਭਟਕ ਲਓਗੇ, ਸਾਥ ਕਿਸੇ ਨੇ ਨਹੀਂ ਦੇਣਾ। ਪਰ ਫਿਰ ਵੀ ਕਈ ਇਹੋ ਜਿਹੇ ਹਨ, ਸਾਡੇ ਵਰਗੇ ਵੀ ਅਤੇ ਕਈ ਹੋਰ ਵੀ। ਚਲੋ ਅਸੀਂ ਵੀ ਕੋਈ ਐਡੇ ਨਹੀਂ ਹਾਂ, ਚਲੋ ਹੌਲੀ ਹੌਲੀ ਗਿਆਨ ਸਭ ਨੂੰ ਪ੍ਰਾਪਤ ਹੁੰਦਾ ਹੈ, ਹੌਲੀ ਹੌਲੀ ਸਭ ਨੂੰ ਪਤਾ ਲੱਗਦਾ ਹੈ ਕਿ ਜੋ ਹੈ, ਜਿਵੇਂ ਕਿ ਅਸੀਂ ਸਾਡਾ ਕੋਈ ਕੰਮ ਨਾ ਹੋਵੇ, ਅਸੀਂ ਕਹਿੰਦੇ ਹਾਂ ਕਿ ਇੰਨੇ ਦਿਨ ਪਾਠ ਕਰ ਲਿਆ ਏ, ਸਾਡਾ ਇਹ ਕੰਮ ਨਹੀਂ ਹੋਇਆ, ਹੁਣ ਇੱਦਾਂ ਕਰਦੇ ਹਾਂ ਕਿਸੇ ਪੰਡਿਤ ਤੋਂ ਪੁੱਛ ਪਵਾ ਲੈਂਦੇ ਹਾਂ, ਕਿਸੇ ਸਾਧ ਤੋਂ ਆਪਾਂ ਪੁੱਛ ਪਵਾ ਲੈਂਦੇ ਹਾਂ ਵੀ ਸਾਡਾ ਇਹ ਕੰਮ ਨਹੀਂ ਹੁੰਦਾ। ਪਰ ਦੇਖੋ ਸਾਧ ਸੰਗਤ ਜੀ, ਤੁਸੀਂ ਇਹ ਵੀ ਦੇਖਿਆ ਹੋਏਗਾ ਆਪਣੀਆਂ ਅੱਖਾਂ ਨਾਲ, ਆਪਣੇ ਮਨ 'ਤੇ ਜ਼ੋਰ ਪਾ ਕੇ ਸੋਚ ਕੇ ਦੇਖੋ ਕਿ ਜਦੋਂ ਆਪਣੇ ਘਰ ਬੱਚਾ ਜਨਮ ਲੈਂਦਾ ਹੈ, ਆਪਣੇ ਘਰ ਕੋਈ ਨਵਾਂ ਜੀਵ ਪੈਦਾ ਹੁੰਦਾ ਹੈ, ਅਸੀਂ ਗੁਰਬਾਣੀ ਦਾ ਪਾਠ ਜ਼ਰੂਰ ਕਰਾਉਂਦੇ ਹਾਂ, ਅਸੀਂ ਪਾਠ ਜ਼ਰੂਰ ਕਰਾਉਂਦੇ ਹਾਂ। ਦੇਖੋ, ਜਦੋਂ ਜੰਮਦੇ ਹਾਂ ਉਦੋਂ ਵੀ ਇਹੀ ਗੁਰਬਾਣੀ ਦਾ ਪਾਠ ਚੱਲਦਾ ਹੈ ਅਤੇ ਜਦੋਂ ਕੋਈ ਆਪਣੇ ਸਵਾਸਾਂ ਨੂੰ ਤਿਆਗ ਕੇ ਆਪਣੇ ਜੀਵਨ ਨੂੰ ਭੋਗ ਕੇ ਚਲਾ ਜਾਂਦਾ ਹੈ, ਉਸ ਦੇ ਲਈ ਵੀ ਇਹੀ ਗੁਰਬਾਣੀ ਦੇ ਵਿੱਚੋਂ ਪਾਠ ਪੜ੍ਹੇ ਜਾਂਦੇ ਹਨ। ਤਾਂ ਫਿਰ ਅਸੀਂ ਇਸ ਗੁਰਬਾਣੀ ਤੋਂ ਦੂਰ ਕਿਉਂ ਹਾਂ? ਅਸੀਂ ਲੋਕਾਂ ਹੋਰ ਸਾਧਾਂ ਦੇ ਪਿੱਛੇ, ਪੰਡਤਾਂ ਦੇ ਪਿੱਛੇ ਕਿਉਂ ਭਟਕਦੇ ਹਾਂ? ਸਾਨੂੰ ਜਦ ਪਤਾ ਹੈ ਕਿ ਸਾਨੂੰ ਜੋ ਮਿਲਣਾ ਹੈ ਇਸ ਗੁਰਬਾਣੀ ਵਿੱਚੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਾਠ ਕਰਕੇ ਸਭ ਸਾਡੇ ਕਾਰਜ ਸੰਪੂਰਨ ਹੋਣੇ ਹੈ, ਪਰ ਸਿਰਫ ਇੱਕ ਸਾਡਾ ਮਨ ਭਟਕ ਜਾਂਦਾ ਹੈ। ਜੇ ਅਸੀਂ ਸੱਚੀ ਸ਼ਰਧਾ, ਸੱਚੇ ਵਿਸ਼ਵਾਸ ਦੀ ਗੱਲ ਕਰੀਏ ਤਾਂ ਸੱਚੇ ਪਿਤਾ ਪਰਮੇਸ਼ਵਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਹਨ, ਉਹਨਾਂ ਦਾ ਪੂਰਾ ਹੀ ਪਰਿਵਾਰ ਵਿਛੜ ਗਿਆ। ਉਹਨਾਂ ਨੇ ਆਪਣਾ ਮਨ ਨਹੀਂ ਭਟਕਣ ਦਿੱਤਾ, ਤਾਂ ਹੀ ਤਾਂ ਅੱਜ ਉਸ ਚਾਰ ਸਾਹਿਬਜ਼ਾਦਿਆਂ ਦੇ ਪਿਤਾ, ਸ਼ਹਿਨਸ਼ਾਹ, ਬਾਦਸ਼ਾਹ, ਕਿੰਨੇ ਨਾਮਾਂ ਨਾਲ ਅਸੀਂ ਉਹਨਾਂ ਨੂੰ ਯਾਦ ਕਰੀਦਾ ਕਿ ਸਾਡੇ ਗੁਰੂ ਹਨ। ਧੰਨ ਧੰਨ ਸ਼੍ਰੀ ਗੁਰੂ ਕਲਗੀ ਵਾਲਾ, ਕਿੰਨੇ ਹੀ ਨਾਮਾਂ ਨਾਲ ਅਸੀਂ ਉਚਾਰ ਕੇ ਉਹਨਾਂ ਦਾ ਧੰਨਵਾਦ ਕਰੀਦਾ ਹੈ ਕਿ ਪਰਮਾਤਮਾ ਸਾਨੂੰ ਇਹ ਜੀਵਨ ਦਿੱਤਾ। ਨਹੀਂ ਤੇ ਕਿੰਨੇ ਕਿੰਨੇ ਲਾਲਚ ਦੇ ਕੇ ਉਹਨਾਂ ਦੇ ਬੱਚਿਆਂ ਤੋਂ ਗੁਰਸਿੱਖੀ ਨੂੰ ਛੁਡਾਇਆ ਜਾ ਸਕਦਾ ਸੀ। ਪਰ ਅੱਜ ਕੱਲ੍ਹ ਕਿਸੇ ਦਾ ਇੱਕ ਕੰਮ ਵੀ ਕਿਸੇ ਦੂਜੀ ਥਾਂ ਤੋਂ, ਚਾਹੇ ਉਹਦਾ ਸਮੇਂ ਹੁਣ ਆਇਆ ਹੋਵੇ, ਅਤੇ ਉਹ ਜਾਂਦੇ ਹਨ ਕਿ ਹਾਂ, ਪੁੱਛਾਂ ਪਵਾ ਕੇ ਸਾਡੇ ਸਾਰੇ ਕੰਮ ਹੀ ਰਾਸ ਆ ਜਾਂਦੇ ਹਨ। ਪਰ ਕੀਤੇ ਭਾਵੇਂ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਣ ਜਾਂ ਆਪਣੇ ਕਰਮਾਂ ਦੇ ਹੋਣ ਜਾਂ ਆਪਣੀ ਜੋ ਪੜ੍ਹੀ ਲਿਖੀ ਬਾਣੀ ਹੈ, ਆਪਾਂ ਜੋ ਕੀਤੀ ਹੈ ਬਾਣੀ, ਪਾਠ ਕੀਤੇ ਹਨ, ਉਹਨਾਂ ਦਾ ਫਲ ਹੋਵੇ। ਪਰ ਕਹਿੰਦੇ ਨਾ ਕਿ ਜਦੇ ਜਾਂ ਕਦੇ ਆਪਣੇ ਕੀਤੇ ਹੋਏ ਪਾਠ ਦਾ ਫਲ ਸਾਨੂੰ ਜ਼ਰੂਰ ਮਿਲੇਗਾ। ਪਰਮਾਤਮਾ ਇਹ ਨਹੀਂ ਕਹਿੰਦੇ ਕਿ ਤੂੰ ਹੁਣ ਚਾਰ ਦਿਨ ਪਾਠ ਕਰਨੇ ਬੰਦ ਕਰਤੇ ਨੇ ਅਤੇ ਮੈਂ ਤੇਰੀ ਕਿਸਮਤ 'ਚ ਖਰਾਬ ਕੁਛ ਲਿਖਦਾ ਜਾਂ ਤੇਰੀ ਕਿਸਮਤ ਵਿਗਾੜਦਾ। ਪਰਮਾਤਮਾ ਇਹ ਨਹੀਂ ਕਹਿੰਦੇ, ਇਹ ਤਾਂ ਆਪਣੀ ਕਿਸਮਤ ਹੈ, ਸਾਨੂੰ ਖੁਦ ਬਣਾਉਣੀ ਪਏਗੀ। ਸਵੇਰੇ ਉੱਠਦੇ ਹਾਂ, ਕੀ ਕਦੀ ਸ਼ੁਕਰਾਨਾ ਕੀਤਾ ਹੈ ਪਰਮਾਤਮਾ ਦਾ ਕਿ ਸ਼ੁਕਰ ਹੈ ਪਰਮਾਤਮਾ, ਸੋਹਣਾ ਦਿਨ ਚੜ੍ਹਿਆ ਹੈ, ਰਾਤ ਚੰਗੀ ਨਿਭ ਗਈ ਹੈ, ਹੁਣ ਦਿਨ ਵੀ ਸੋਹਣਾ ਲੰਘਾਉਣਾ ਪਰਮਾਤਮਾ? ਕਦੇ ਸਾ ਅਸੀਂ ਸ਼ੁਕਰਾਨਾ ਨਹੀਂ ਕੀਤਾ। ਬਸ ਇਹ ਕਹੀਦਾ ਹੈ ਕਿ ਚਲੋ ਉੱਠੇ ਸਵੇਰੇ, ਆਪਣੇ ਫੋਨ ਨੂੰ ਦੇਖਿਆ ਜਾਂ ਫਿਰ ਆਪਣੇ ਹੋਰ ਕੰਮਾਂ ਕਾਰਾਂ 'ਚ ਰੁੱਝ ਗਏ। ਪਰਮਾਤਮਾ ਲਈ ਵੀ ਦਸ ਮਿੰਟ ਟਾਈਮ ਕੱਢੋ। ਜੇ ਰਾਜਿਆਂ ਵਾਂਗੂ ਜ਼ਿੰਦਗੀ ਜਿਉਣੀ ਹੈ ਨਾ, ਤਾਂ ਸਵੇਰੇ ਤੜਕੇ ਚਾਰ ਵਜੇ ਉੱਠ ਕੇ ਨਾ ਮੰਗਤੇ ਬਣ ਕੇ ਗੁਰਦੁਆਰਾ ਸਾਹਿਬ ਜਾਇਆ ਕਰੋ। ਵੇਖਿਓ ਕਿਵੇਂ ਮਨੋਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਵੇਖਿਓ ਕਿਵੇਂ Waheguru ਸੁਣਦੇ ਹਨ ਤੁਹਾਡੀਆਂ ਹਰ ਇੱਕ ਜੋ ਤੁਹਾਡੇ ਨਾਲ ਹੋਈ ਬੀਤੀ, ਜੋ ਤੁਹਾਡੇ ਹਾਲਾਤ, ਜੋ ਤੁਹਾਡੀ ਜ਼ਿੰਦਗੀ 'ਚ ਦੁੱਖ ਆਉਣ ਵਾਲੇ ਹੁੰਦੇ ਹਨ ਨਾ, ਉਹ ਵੀ Waheguru ਫਿਰ ਆਪ ਹੀ ਸਹੀ ਕਰ ਦਿੰਦੇ ਹਨ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਹੁਤ ਸੱਚੇ ਸੁੱਚੇ ਹਾਂ, ਨਹੀਂ। ਪਤਾ ਨਹੀਂ ਅਸੀਂ ਕਿੰਨੇ ਕੁ ਪਾਪ ਕੀਤੇ ਹੋਣਗੇ, ਕਿੰਨੇ ਕੁ ਅਵਗੁਣ ਹੋਣਗੇ ਸਾਡੇ ਵਿੱਚ, ਪਰ ਸਿਰਫ ਇਹੀ ਹੈ ਕਿ ਸਾਨੂੰ ਆਪਣੇ ਗੁਰੂ ਨੂੰ ਛੱਡ ਕੇ ਕਦੇ ਕਿਸੇ ਦੂਸਰੇ ਦਾ ਦੁਆਰਾ ਨਹੀਂ ਫੜਨਾ ਚਾਹੀਦਾ, ਕਿਉਂਕਿ ਜੇ ਜਿਹਨੇ ਸਾਨੂੰ ਪੈਦਾ ਕੀਤਾ ਹੈ, ਉਸਨੇ ਸਾਨੂੰ।
ਖਤਮ ਵੀ ਹੋਣਾ ਹੈ। ਜਿਹੜੀ ਚੀਜ਼ ਪੈਦਾ ਹੋਈ ਹੈ, ਉਹ ਖਤਮ ਵੀ ਹੋਏਗੀ। ਜੇ ਅਸੀਂ ਜਿੰਦਾ ਹਾਂ ਤਾਂ ਕੱਲ੍ਹ ਨੂੰ ਸ਼ਾਇਦ ਅਸੀਂ ਕਦੋਂ ਮਰ ਜਾਣਾ ਹੈ, ਸਾਨੂੰ ਕਿਸੇ ਨੂੰ ਕੁਛ ਵੀ ਪਤਾ ਨਹੀਂ ਹੈ। ਅਤੇ ਜਿਹੜੇ ਅਸੀਂ ਜਿਨ੍ਹਾਂ ਕੋਲ ਪੁੱਛਾਂ ਪਵਾਉਂਦੇ ਹਾਂ, ਕੀ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਜੀਵਨ ਕਿੱਦਾਂ ਹੈ? ਉਹਨਾਂ ਨੂੰ ਵੀ ਤਾਂ ਉਸ ਰੱਬ ਨੇ ਭੇਜਿਆ ਹੈ ਅਤੇ ਉਹ ਉਸ ਰੱਬ ਤੋਂ ਵੱਡੇ ਕਿਵੇਂ ਹੋ ਗਏ? ਇਹ ਸਾਡੇ ਸਿਰਫ ਮਨ ਦਾ ਨਾ ਵਹਿਮ ਹੁੰਦਾ ਹੈ ਕਿ ਫਲਾਣੇ ਪੰਡਤ ਤੋਂ ਕੁਛ ਕਰਵਾਇਆ ਸੀ, ਨਾਲੇ ਅਸੀਂ ਉਹਨਾਂ ਨੂੰ ਪੈਸੇ ਦਿੰਦੇ ਹਾਂ, ਨਾਲੇ ਅਸੀਂ ਉਹਨਾਂ ਨੂੰ ਆਪਣੇ ਘਰ ਦਾ ਭੇਤ ਦਿੰਦੇ ਹਾਂ, ਨਾਲੇ ਅਸੀਂ ਆਪਣੇ ਉਹਨਾਂ ਨੂੰ ਸਾਰੇ ਦੱਸਦੇ ਹਾਂ। ਸਾਡੀਆਂ ਗੱਲਾਂ ਵਿੱਚੋਂ ਹੀ ਉਹ ਆਪਣੇ ਜਵਾਬ ਲੱਭ ਲੈਂਦੇ ਨੇ। ਉਹ ਇੰਨੇ ਹੀ ਸੀਗੇ ਹੁੰਦੇ ਨੇ ਵੀ ਉਹਨਾਂ ਨੇ ਇੰਨੇ ਜ਼ਿਆਦਾ ਲੋਕਾਂ ਨਾਲ ਵਾਹ ਪਿਆ ਹੁੰਦਾ ਹੈ, ਉਹ ਸਾਡੀ ਪਰੇਸ਼ਾਨੀਆਂ 'ਚੋਂ ਹੀ ਹੱਲ ਦੋ ਮਿੰਟ 'ਚ ਕੱਢ ਦਿੰਦੇ ਨੇ ਵੀ ਹਾਂ, ਇਸ ਬੰਦੇ ਨੂੰ ਕਿਵੇਂ ਅਸੀਂ ਆਪਣੀ ਗੱਲਾਂ 'ਚ ਲਿਆਉਣਾ ਹੈ। ਅਤੇ ਦੇਖੋ, ਕਦੇ ਕਿਸੇ ਗੁਰਦੁਆਰੇ ਦੇ ਬਾਹਰ ਵੀ ਦੇਖਿਆ ਹੈ ਕਿ ਕੋਈ ਗ੍ਰੰਥੀ ਸਾਹਿਬ ਬੈਠੇ ਨੇ ਕਿਸਮਤ ਦੱਸਣ ਵਾਸਤੇ, ਜਾਂ ਕੋਈ ਬਾਬਾ ਜੀ ਬੈਠੇ ਨੇ ਗੁਰਦੁਆਰੇ ਦੇ ਬਾਹਰ ਅਤੇ ਉਹ ਪੁੱਛਣਾ ਦਿੰਦੇ ਨੇ? ਨਹੀਂ। ਇਹ ਜਿਹੜੇ ਵੱਖੋ ਵੱਖਰੇ ਆਪਣੇ ਸਾਧ ਹਨ, ਉਹਨਾਂ ਦੇ ਵੱਖੋ ਵੱਖਰੇ ਆਪਣੇ ਆਪਣੇ ਡੇਰੇ ਹਨ, ਉਹ ਉਹਨਾਂ ਲੋਕਾਂ ਨੂੰ ਹੀ ਆਪਣੇ ਵਿੱਚ ਉਲਝਾਈ ਰੱਖਦੇ ਹਨ। ਅੱਧੇ ਤਾਂ ਉੱਥੇ ਘੁੰਮ ਫਿਰ ਕੇ ਜਾਣ ਆਉਣ ਨਾਲ ਹੀ ਬੀਬੀਆਂ ਆਪਸ 'ਚ ਇੱਕ ਦੂਜੇ ਨਾਲ ਗੱਲਾਂ ਬਾਤਾਂ, ਚੁਗਲੀਆਂ, ਨਿੰਦਿਆ ਕਰਕੇ, ਚਲੋ ਜੀ, ਅਸੀਂ ਆਏ ਹਾਂ ਬਾਬੇ ਦੇ ਡੇਰੇ ਤੋਂ। ਕਦੀ ਦੇਖਿਆ ਹੈ ਕਿ ਗੁਰਦੁਆਰਾ ਸਾਹਿਬ ਬੈਠ ਕੇ ਬੀਬੀਆਂ ਨੇ ਚੁਗਲੀਆਂ ਕੀਤੀਆਂ ਹੋਣ? ਗੁਰਦੁਆਰਾ ਸਾਹਿਬ ਜਾ ਕੇ ਜਿਹੜੀਆਂ ਬੀਬੀਆਂ ਸੇਵਾ ਕਰਦੀਆਂ ਨੇ, ਭਾਂਡਿਆਂ ਦੀ ਸੇਵਾ, ਝਾੜੂ ਦੀ ਸੇਵਾ, ਕਈ ਸੇਵਾਵਾਂ ਕਰਦੀਆਂ ਨੇ, ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ। ਉੱਥੇ ਸੇਵਾ ਕਰਦੇ ਹੋਏ ਸਤਿਨਾਮ Waheguru ਦਾ ਜਾਪ ਹੁੰਦਾ ਹੈ, ਚੁਗਲੀ ਨਿੰਦਿਆ ਨਹੀਂ ਹੁੰਦੀ ਹੈ। ਇਸ ਕਰਕੇ ਆਪਣੇ ਜੀਵਨ ਨੂੰ ਸਫਲ ਕਰਨ ਲਈ, ਆਪਣੇ ਜੀਵਨ ਨੂੰ ਖੁਸ਼ੀ, ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰਨ ਲਈ ਉਸ ਪਿਤਾ ਦਾ ਆਸਰਾ ਲੈਣਾ ਚਾਹੀਦਾ ਹੈ, ਗੁਰਸਿੱਖੀ ਜੀਵਨ ਦਾ ਆਸਰਾ ਲੈਣਾ ਚਾਹੀਏ ਚਾਹੀਦਾ ਹੈ ਕਿ ਅਸੀਂ ਆਪਣੇ ਜੀਵਨ ਨੂੰ ਕਿਵੇਂ ਸਫਲ ਕਰ ਸਕੀਏ। ਜੇ ਉਸ ਰੱਬ ਨੇ ਸਾਨੂੰ ਭੇਜਿਆ ਹੈ, ਅਸੀਂ ਉਹਦਾ ਕਿਵੇਂ ਸ਼ੁਕਰਗੁਜ਼ਾਰ ਕਰ ਸਕੀਏ ਕਿ Waheguru, ਸਭ ਕੁਛ ਤੇਰਾ ਦਿੱਤਾ ਹੈ, ਤੇਰਾ ਦਿੱਤਾ ਹੀ ਖਾਵਣਾ ਹੈ ਸੱਚੇ ਪਾਤਸ਼ਾਹ। ਅਤੇ ਲਾਸਟ 'ਚ ਇੱਕ ਵਾਰ ਜ਼ਰੂਰ ਕਹੂੰਗੀ ਕਿ ਜੋ ਵੀ ਹੈ ਪਰਮਾਤਮਾ ਜੋ ਵੀ ਕਰਦਾ ਹੈ, ਕਹਿੰਦੇ ਹੁਣ ਨਾ ਕਿ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੋ ਅਸੀਂ ਕੀਤਾ ਹੈ, ਉਹ ਸਾਨੂੰ ਉਹਦਾ ਫਲ ਹੀ ਮਿਲਣਾ ਹੈ, ਠੀਕ ਹੈ ਨਾ? ਇਸ ਕਰਕੇ ਸਾਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਹੈ, ਵਿਅਰਥ ਹੋਰ ਥਾਵਾਂ 'ਤੇ ਭਟਕਣਾ ਨਹੀਂ ਚਾਹੀਦਾ। ਭਟਕੇ ਹੋਏ ਮਨ ਵੀ ਗੁਰਦੁਆਰਾ ਸਾਹਿਬ ਆ ਕੇ ਸ਼ਾਂਤ ਹੋ ਜਾਂਦੇ ਨੇ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।